ਸਰ ਸਸਰੀਕਾ ਜੀ ਸਸਰੀਕਾ ਮੈਂ ਅਬੋਰ ਤੋਂ ਆਣਾ ਜੀ ਜੀ ਕਿੱਲੇ ਵਾਲੀ ਪਿੰਡ ਹੈ ਮੇਰਾ ਮੇਰੇ ਪਿੰਡ ਦੇ ਵਿੱਚ ਵੀ ਰਾਜਨੀਤਿਕ ਤਣਾੜ ਬਹੁਤ ਨੇ ਉੱਥੇ ਮਤਲਬ ਕਿ ਸਟਾਰਟਿੰਗ ਤੋਂ ਇਹ ਹੀ ਚੱਲਦਾ ਆ ਰਿਹਾ ਸੀਗਾ ਵੀ ਜਿਵੇਂ ਕਿਸੇ ਨੇ ਸਪਾਰਸ਼ ਲਵਾਤੀ ਜੇ ਕੋਈ ਮਿਹਨਤ ਨਾਲ ਵੀ ਲੱਗ ਜਾਂਦਾ ਸੀ ਤਾਂ ਇਹ ਹੀ ਕਿਹਾ ਜਾਂਦਾ ਸੀ ਵੀ ਫਲਾਣੇ ਜਾਖੜ ਨੇ ਸਪਾਰਸ਼ ਕਰਤੀ ਹੋਣੀ ਹੈ ਜਾਂ ਕਿਸੇ ਨੇ ਵੀ ਹਾਂ ਪਰ ਹੁਣ ਜਦੋਂ ਤੋਂ ਮੈਂ ਮੰਨ ਲਓ ਤੁਹਾਡੀ ਸਰਕਾਰ ਆਈ ਹੈ 2021 ਤੋਂ ਬਾਅਦ ਮੇਰੀ ਇਹ ਦੂਜੀ ਜੋਬ ਹੈ ਵਾਲੀ ਹੁਣ ਪੀਐਸਪੀਸੀਐਲ ਜੇਈ ਇਸ ਤੋਂ ਬਿਨਾ ਵੀ ਮੈਨੂੰ 25 ਤਰੀਕ ਨੂੰ ਬੁਲਾਇਆ ਗਿਆ ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਬੋਲੀ ਇਹਨਾਂ ਸਮੇਂ ਜੀ ਪਹਿਲੀ ਵਾਰੀ ਮਾਈਕ ਤੇ ਬੋਲਿਆ ਹਾਂ ਜੀ 25 ਤਰੀਕ ਨੂੰ ਕਾਦੇ ਵਾਸਤੇ ਉਹ ਵੀ ਜਈ ਵਾਸਤੇ ਸਰ ਅੱਛਾ ਹਾਂ ਜੀ ਮੇਰਾ ਮੰਨ ਲਓ ਮੈਨੂੰ ਪਤਾ ਤਾਂ ਸੀ ਕਿ ਵੀ ਚਲੋ ਜੁਆਇਨਿੰਗ ਲੈਟਰ ਮਿਲ ਜਾਊਗਾ ਪਰ ਅੱਜ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਕਿ ਮੈਨੂੰ ਤੁਹਾਡੇ ਕੋਲੋਂ ਜੁਆਇਨਿੰਗ ਲੈਟਰ ਮਿਲੇ ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ ਜੀ ਬਿਨਾ ਪੈਸੇ ਸਪਰਸ਼ ਤੋਂ ਵੀ ਕੰਮ ਹੋ ਜਾਂਦੇ ਆ ਹਾਂਜੀ ਪਹਿਲਾਂ ਹੈ ਨਹੀਂ ਸੀ ਰਵਾਜ ਇਹਨਾ ਹਾਂਜੀ ਇੱਕ ਚੀਜ਼ ਹੋਰ ਵੀ ਬਾਕੀ ਜਦੋਂ ਵੀ ਪਹਿਲਾਂ ਪੋਸਟਾਂ ਮੈਂ ਕਾਫੀ ਟਾਈਮ ਤੋਂ ਟਰਾਈ ਕਰਦਾ ਆ ਰਿਹਾ ਇੱਕ ਲੇਬਰ ਕਲਾਸ ਘਰ ਚੋਂ ਨਿਕਲਿਆ ਮੈਂ ਤੇ ਇਹੋ ਚੀਜ਼ ਹੁੰਦੀ ਸੀ ਵੀ ਸਰਕਾਰ ਜਦੋਂ ਕੋਈ ਜਾਂਦੀ ਸੀਗੀ ਤਾਂ ਲਾਸਟਲੇ ਸਾਲ ਦੇ ਵਿੱਚ ਪੋਸਟਾਂ ਨਿਕਲਦੀਆਂ ਸੀ ਤਾਂ ਸਾਰੇ ਤਿਆਰੀ ਉਸ ਹਸਾਬ ਨਾਲ ਕਰਦੇ ਸੀ ਵੀ ਲਾਸਟ ਸਾਲ ਤੇ ਪੋਸਟ ਆਣਗੀਆਂ ਪਰ ਹੁਣ ਜਦੋਂ ਵੀ ਜਦੋਂ ਦੀ ਥੋੜੀ ਸਰਕਾਰ ਆਈ ਆ ਉਸ ਤੋਂ ਮਤਲਬ ਕਿ ਕੰਟੀਨਿਊ ਚੱਲ ਰਹੀਆਂ ਜੇ ਕੋਈ ਬੱਚਾ ਤਿਆਰੀ ਕਰ ਰਿਹਾ ਤਾਂ ਮਤਲਬ ਇਹ ਨਹੀਂ ਹੈਗਾ ਵੀ ਇੱਕ ਪੇਪਰ ਨਹੀਂ ਉਹਦਾ ਕਲੀਅਰ ਹੋਇਆ ਵੀ ਦੂਜੇ ਦੀ ਨਾ ਕਰੇ ਕਿਉਂਕਿ ਨਾਲ ਦੀ ਨਾਲ ਹੀ ਦੂਜੀਆਂ ਜਾਂ ਤਾਂ ਬੈਕਲੌਗ ਕਲੀਅਰ ਕਰਨ ਵਾਸਤੇ ਦੂਜੀਆਂ ਪੋਸਟਾਂ ਨਿਕਲ ਜਾਂਦੀਆਂ ਨੇ ਜਾਂ ਕਿਸੇ ਹੋਰ ਮਹਿਕਮੇ ਚ ਆ ਜਾਂਦੀਆਂ ਵੀ ਬੰਦਾ ਜਿਹੜਾ ਤੈਰੀ ਕਰ ਰਿਹਾ ਉਹ ਲੱਗ ਜਾਂਦਾ ਤਾਂ ਸੇਮ ਮੇਰੇ ਵਾਸਤੇ ਵੀ ਮੇਰੀ ਤੀਜੀ ਪੋਸਟ 25 ਤਰੀਕ ਨੂੰ ਵੇਟ ਕਰ ਰਹੀ ਹੈ ਮੇਰਾ ਅੱਛਾ ਫੇਰ ਫੇਰ ਤੀਜੀ ਵਾਰ ਤੇ ਆਏਗਾ ਹਾਂਜੀ ਹਾਂਜੀ ਨਹੀਂ ਮੈਂ ਅੱਜ ਕਿਉਂ ਆਇਆ ਅੱਜ ਇਹ ਹੈ ਕਿਉਂਕਿ ਜੁਆਇਨ ਮੈਂ ਉਹ ਕਰਨੀ ਹੈ ਨਹੀਂ ਜੁਆਇਨ ਤਾਂ ਉਹ ਕਰਨੀ ਹੈ ਫਿਰ ਅੱਜ ਕੀ ਕਰਤਾ ਸਰ ਪਤਾ ਕੀ ਗੱਲ ਇੱਕ ਪਿੰਡਾਂ ਚ ਕਹਾਵਤ ਹੁੰਦੀ ਆ ਵੀ ਉਹ ਇੱਕ ਦੇ ਚਾਕ ਤੋਂ ਇੱਕ ਹੱਥ ਪਿੱਛੇ ਕਰ ਦੇਣਾ ਬੀਬੇ ਬਿਰਕ ਤੇ ਆਪ ਜੀ ਇਹ ਵੀ ਨਾ ਜਾਵੇ ਤੇ ਅਗਲੀ ਵੀ ਨਾ ਆਵੇ ਵੀ ਘੱਟੋ ਘੱਟ ਬੰਦੇ ਨੂੰ ਬਚਾ ਕੇ ਰੱਖਣੀ ਚਾਹੀਦੀ ਜਿਹੜੀ ਮਿਲਦੀ ਹੈ ਪਹਿਲਾਂ ਉਹ ਤਾਂ ਅੰਦਰ ਕਰੀਏ ਹਾਂ ਜੀ ਹਾਂ ਜੀ ਉਹ ਅੰਦਰ ਕਰੀਏ ਸਹੀ ਸੋਚ ਹੈ ਬਹੁਤ ਸਹੀ ਸੋਚ ਠੀਕ ਹੈ ਧੰਨਵਾਦ ਸਰ ਬਹੁਤ ਬਹੁਤ ਧੰਨਵਾਦ ਮੈਨੂੰ ਸਰ ਜੀਵਨ ਸਿੰਘ ਨਾਮ ਹੈ ਮੇਰਾ ਜੁਆਇਨਿੰਗ ਲੈਟਰ ਦਿਆ ਜੇ ਕੋਈ ਤੈਨੂੰ ਇਹਨੂੰ ਬੁਲਾ ਲਿਓ ਜੀ ਠੀਕ ਹੈ ਅੱਜ ਅਸਰ ਅੰਗਰ ਪੰਡਿਤ ਦੀ ਪੰਡਿਤ ਦੇ ਕੋਲ ਪੁੱਛਵਾ ਲਈਦਾ ਬਹੁਤ ਬਹੁਤ ਧੰਨਵਾਦ